ਹੁਣ ਤੱਕ ਈਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ واسੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਈਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਈਰਾਨ ਚੋਂ ਬਾਹਰ ਨਹੀਂ ਆ ਸਕਦੇ 이란 گورنمنٹ تو ਤੁਹਾਨੂੰ ਪਰਮਿਸ਼ਨ ਲੈਣੀ ਪਾਉਗੀ ਔਰ ਇਰਾਨ ਗੌਰਮੈਂਟ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ ਪੋਸੀਆਈ ਕਾਰਡ ਹੈ ਵਰਨਾ ਤੁਹਾਨੂੰ ਇਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਿਆਂ ਨੂੰ ਮਿਲਣ ਵਾਸਤੇ ਇਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਲ ਇਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਇਰਾਨ ਤੋਂ ਬਾਹਰ ਨਿਕਲ ਸਕਦੇ ਜੇ ਇਰਾਨ ਦੇ ਪਾਸਪੋਰਟ 홀ਡਰ ਬਿਨਾ ਇਰਾਨੀ ਪਰਪੜ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਦਾ ਮੇਰੀ ਗੁਰਦੁਆਰਾ ਸਾਹਿਬ ਦੇ ਸਟੇਸ ਖੱਤਰ ਸਾਹਿਬ ਨਾਲ ਵੀ ਗੱਲ ਹੋਈ ਆ ਉਥੋਂ ਦੇ ਜਿਹੜੇ ਗ੍ਰੰਤੀ ਸਾਹਿ ਗੁਰਦੁਆਰਾ ਸਾਹਿਬ ਉੱਥੇ ਸੇਫਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉਥੇ ਨਹੀਂ ਕੋਈ ਦਿੱਕਤ ਨਹੀਂ ਆਈ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਗੜੀ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਲੋਕਾਂ ਨੂੰ ਸ਼ਿਕਾਇਤਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੇ ਗੁਰਦੁਆਰਾ ਸਾਹਿਬ ਚ ਨਹੀਂ ਉਸੇ ਪਰ ਸਾਉਂਡ ਨੇ ਔਰ ਨਾ ਹੀ ਉਹਨ ਹੁਣ ਵੀ ਅਗਰ ਕੋਈ ਇੰਡੀਅਨ ਪਾਸਪੋਰਟ 홀ਡਰ ਨੇ ਔਰ ਉਹ ਜੂਨ ਮੇਰੇ ਨਾਲ ਸੰਪਰਕ ਕਰਨ ਅਸੀਂ ਮਸਾਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਾਜ ਉਥੋਂ ਏਕਿਊਏਟ ਕਰ ਰਹੇ ਨੇ ਰੋਜ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਹੁਣੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉਥੋਂ ਏਕਿਊਏਟ ਕਰਦੇ ਪਏ ਆ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹੱਦਲੀ ਲੋੜ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ ਆਰਡਰਸ ਨਾਲ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਸ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਤੁਹਾਨੂੰ ਵੀ ਉਥੋਂ ਵੈਕੂਏਟ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਤੱਕ ਈਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ ਹੋਲਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਰਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਈਰਾਨ ਦੇ ਪਾਸਪੋਰਟ ਹੋਲਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਈਰਾਨ ਚੋਂ ਬਾਹਰ ਨਹੀਂ ਆ ਸਕਦੇ ਈਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਨੂੰ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ ਕੋ OCI ਕਾਰਡ ਹੈ ਵਰਨਾ ਤੁਹਾਨੂੰ ਈਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਿਆਂ ਨੂੰ ਮਿਲਣ ਵਾਸਤੇ ਈਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਈ ਈਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਈਰਾਨ ਤੋਂ ਬਾਹਰ ਨਿਕਲ ਸਕਦੇ ਜੇ ਈਰਾਨ ਦੇ ਪਾਸਪੋਰਟ 홀ਡਰ ਬਿਨਾ ਈਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਦਾ ਮੇਰੀ ਜਿਹੜੇ ਗ੍ਰੰਤੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ ਕੇਅਰ ਟੇਕ ਕਰਨਾ ਵੀ ਗੁਰਦੁਆਰਾ ਸਾਹਿਬ ਉੱਤੇ ਸੇਫ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈ ਜੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਕੋਈ ਆ ਨਾ ਨਾ ਕੋਈ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਰਾ ਹੈ ਜਿਨ੍ਹਾਂ ਨੂੰ ਲੋੜ ਆ ਤੇ ਨੋਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਹੁਣ ਵੀ ਅਗਰ ਕੋਈ ਇੰਡੀਅਨ ਪਾਸਪੋਰਟ 홀ਡਰ ਨੇ ਔਰ ਉਹ ਜਰੂਰ ਮੇਰੇ ਨਾਲ ਸੰਪਰਕ ਕਰਨ ਅਸੀਂ ਮਸਾਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਹਾਜ਼ ਉੱਥੋਂ ਏਕਿਊਏਟ ਕਰ ਰਹੇ ਨੇ ਰੋਜ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਹੁਣੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉੱਥੋਂ ਏਕਿਊਏਟ ਕਰਦੇ ਪਈਆਂ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹੱਦਲੀ ਲੋੜ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ ਆਰਡਰਸ ਨਾਲ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਹ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਉਹਨੂੰ ਵੀ ਉਥੋਂ ਵੈਕੂਏਟ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਹੁਤ ਸਾਰੇ ਰਾਮਦੇਵ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ